ਲੁਧਿਆਣਾ ਪੁਲਿਸ ਨੇ ਬੀ ਅਤੇ ਸੀ ਸ਼੍ਰੇਣੀ ਦੇ ਦੋ ਗੈਂਗਸਟਰਾਂ ਨੂੰ ਗ੍ਰਿਫਤਾਰ ਕਰਨ ਦੇ ਵਿੱਚ ਸਫਲਤਾ ਹਾਸਲ ਕੀਤੀ ਹੈ। ਮੁਲਜ਼ਮਾਂ ਦੇ ਕੋਲੋਂ ਕੁੱਲ 9 ਹਥਿਆਰ ਬਰਾਮਦ ਕੀਤੇ ਗਏ ਨੇ। ਪ੍ਰੈਸ ਵਾਰਤਾ ਨੂੰ ਸੰਬੋਧਨ ਕਰਦਿਆਂ ਪੁਲਿਸ ਕਮਿਸ਼ਨਰ ਮਨਦੀਪ ਸਿੰਘ ਸਿੱਧੂ ਨੇ ਦੱਸਿਆ ਕਿ ਜਤਿੰਦਰ ਸਿੰਘ ਜਿੰਦੀ ਬੀ ਕੈਟਾਗਰੀ ਦਾ ਗੈਂਗਸਟਰ ਹੈ ਅਤੇ ਉਸ ਦੇ ਖਿਲਾਫ 18 ਕੇਸ ਦਰਜ ਹਨ, ਜਦਕਿ ਪੁਨੀਤ ਬੈਂਸ ਉਰਫ ਮਨੀ ਸੀ ਕੈਟਾਗਰੀ ਦਾ ਗੈਂਗਸਟਰ ਹੈ, ਜਿਸ ਦੇ ਖਿਲਾਫ 12 ਕੇਸ ਦਰਜ ਹਨ। ਮੁਲਜ਼ਮਾਂ ਦੇ ਕੋਲੋਂ ਕੁੱਲ 9 ਹਥਿਆਰ ਬਰਾਮਦ ਕੀਤੇ ਗਏ ਹਨ ਅਤੇ ਇਹਨਾਂ ਦੇ ਖਿਲਾਫ ਵੱਖ-ਵੱਖ ਥਾਣਿਆਂ ਦੇ ਵਿੱਚ ਕੇਸ ਦਰਜ ਹਨ। ਪੁਲਿਸ ਨੇ ਇਹਨਾਂ ਮੁਲਜ਼ਮਾਂ ਦੇ ਨਾਲ ਜੁੜੇ ਹੋਏ ਲੋਕਾਂ ਅਤੇ ਇਹਨਾਂ ਦੇ ਨਸ਼ਿਆਂ ਦੇ ਨਾਲ ਸੰਬੰਧਿਤ ਬਾਰੇ ਪੁੱਛਗਿੱਛ ਕਰਨ ਦੀ ਗੱਲ ਕਹੀ ਹੈ। ਇਸ ਤੋਂ ਇਲਾਵਾ ਉਹਨਾਂ ਨੇ ਹੋਰ ਕੀ ਕਿਹਾ, ਆਓ ਸੁਣਦੇ ਹਾਂ।
ਪ੍ਰੈਸ ਵਾਲੇ ਵੀਰਾਂ ਨੂੰ ਰਿਕੁਐਸਟ ਹੈ ਵੀ ਚੁੱਪ ਦਾ ਦਾਨ ਬਖਸ਼ੋ ਤਾਂ ਮੈਂ ਸ਼ੁਰੂ ਕਰ ਲਾਂ। ਤੁਹਾਡਾ ਟਾਈਮ ਕੀਮਤੀ ਹੈ। ਮੈਂ ਇੱਕ ਤੁਹਾਡੇ ਨਾਲ ਇੰਪੋਰਟੈਂਟ ਇਨਫੋਰਮੇਸ਼ਨ ਸ਼ੇਅਰ ਕਰਨਾ ਚਾਹੁੰਦਾ ਕਿ ਲੁਧਿਆਣੇ ਦੇ ਦੋ ਗੈਂਗਸਟਰ, ਇੱਕ ਜਿਹੜਾ ਜਿੰਦੀ, ਜਤਿੰਦਰ ਉਰਫ ਜਿੰਦੀ, ਜਿਹੜਾ ਕਿ ਪਿਛਲੇ 5 ਸਾਲਾਂ ਤੋਂ ਭਗੌੜਾ ਸੀ, ਤੇ ਪੁਨੀਤ ਬੈਂਸ। ਜਿਹੜਾ ਜਤਿੰਦਰ ਜਿੰਦੀ ਆ, ਉਹ ਜਿਹੜਾ ਬੀ ਕੈਟਾਗਰੀ ਦਾ ਗੈਂਗਸਟਰ ਹੈ ਤੇ ਪੁਨੀਤ ਬੈਂਸ ਹੈ ਜਿਹੜਾ ਸੀ ਕੈਟਾਗਰੀ ਦਾ ਗੈਂਗਸਟਰ ਹੈ। ਅਸੀਂ ਇਹਨਾਂ ਦੋਵਾਂ ਨੂੰ ਫੜਿਆ ਹੈ। ਇਹਨਾਂ ਦੇ ਵਿੱਚੋਂ ਜਿਹੜੇ ਟੋਟਲ 9 ਵੈਪਨਸ ਰਿਕਵਰ ਹੋਏ ਆ, ਜਿਹਦੇ ਵਿੱਚੋਂ 32 ਬੋਰ ਦੇ 5, 30 ਬੋਰ ਦੇ 3 ਤੇ 12 ਬੋਰ ਦਾ 1। ਇਹਦੇ ਵਿੱਚ ਜਿਹੜਾ ਜਤਿੰਦਰ ਜਿੰਦੀ ਦੇ ਅਗੇਂਸਟ 18 ਪਰਚੇ ਦਰਜ ਹੈ ਵੱਖ-ਵੱਖ Punjab ਦੇ ਹਿੱਸਿਆਂ 'ਚ ਤੇ ਪੁਨੀਤ ਬੈਂਸ ਦੇ ਉਲਟ 12 ਪਰਚੇ ਦਰਜ ਹੈ। ਇਹਦੇ ਵਿੱਚ ਜਿਵੇਂ ਕਿ 25 ਤਰੀਕ, 25 ਮਈ ਨੂੰ ਇੱਕ ਸਾਡੀ ਪ੍ਰੈਸ ਕਾਨਫਰੰਸ ਹੋਈ ਸੀ, ਉਹਦੇ 'ਚ ਦੱਸਿਆ ਗਿਆ ਸੀ ਕਿ ਜਿੰਨੇ ਵੀ ਵਾਂਟਡ ਬੰਦੇ ਆ ਲੁਧਿਆਣੇ ਵਿੱਚ, ਜਿਨ੍ਹਾਂ ਨੇ ਕ੍ਰਾਈਮ ਕੀਤਾ ਜਾਂ ਕ੍ਰਾਈਮ ਕਰ ਰਹੇ ਆ, ਉਹ ਜਾਂ ਤਾਂ ਕ੍ਰਾਈਮ ਕਰਨਾ ਛੱਡ ਦੇਣ, ਨਹੀਂ ਸਾਡੀ ਟੀਮ ਬੜੀ ਕਾਬਲ ਤੇ ਬੜੀ ਸਕਸ਼ਮ ਹੈ ਇਸ ਗੱਲ ਦੇ ਵਿੱਚ, ਅਸੀਂ ਉਹਨਾਂ ਨੂੰ ਸਾਰੇ ਕ੍ਰਿਮੀਨਲ ਦੇ ਅਗੇਂਸਟ ਕਾਰਵਾਈ ਕਰਾਂਗੇ। ਉਸੇ ਕੜੀ ਦੇ ਵਿੱਚ ਸਾਨੂੰ ਕਾਮਯਾਬੀ ਮਿਲੀ ਵੀ ਦੋ ਗੈਂਗਸਟਰ ਲੁਧਿਆਣੇ, ਜਿਹੜੇ ਕਿ ਲੁਧਿਆਣੇ ਨਾਲ ਸੰਬੰਧਿਤ ਸੀ, ਉਹਨਾਂ ਨੂੰ ਅਸੀਂ ਗ੍ਰਿਫਤਾਰ ਕਰਨ 'ਚ ਕਾਮਯਾਬ ਹੋਏ ਹਾਂ। 9 ਵੈਪਨ ਇਹਨਾਂ ਤੋਂ ਰਿਕਵਰ ਹੋ ਗਏ ਆ। ਜਿਵੇਂ ਕਹਿੰਦੇ ਆ ਵੀ ਸਭ ਕ੍ਰਾਈਮ ਕਰਨ ਵਾਲੇ ਫੜੇ ਜਾਣਗੇ, ਇੱਥੇ ਅਸੀਂ ਰੱਖਿਆ ਹੋਇਆ ਵੀ ਸਭ ਫੜੇ ਗਏ ਤੇ ਜਿਹੜੇ ਬਾਹਰ ਕੁਝ ਹਜੇ ਰਹਿ ਗਏ ਆ, ਉਹਨਾਂ ਨੂੰ ਫੜ ਕੇ ਅਸੀਂ ਹਵਾਲਾਤਾਂ ਦੇ ਵਿੱਚ ਬੰਦ ਕਰਾਂਗੇ। ਇਸ ਕਰਕੇ ਲੁਧਿਆਣੇ ਕੋਈ ਕ੍ਰਾਈਮ ਕਰੂਗਾ, ਸਾਡੀ ਟੀਮ ਦੀ ਨਿਗਾਹ, ਅਸੀਂ ਉਹਨਾਂ ਨੂੰ ਫੜ ਕੇ ਉਹਨਾਂ ਨੂੰ ਅੰਦਰ ਕਰਾਂਗੇ। ਤੁਹਾਡੀ ਕੋਈ ਕੁਐਰੀ ਹੈ ਤਾਂ ਪਲੀਜ਼ ਉਹਦੇ 'ਚ। ਇਹਦੇ ਵਿੱਚ ਜਿਹੜੇ ਆ ਜਤਿੰਦਰ ਜਿੰਦੀ ਦੇ ਅਗੇਂਸਟ ਲੁੱਟ ਖੋਹ ਦੇ ਤੇ ਲੜਾਈ ਝਗੜੇ ਦੇ ਵੱਖ-ਵੱਖ, ਇਵੇਂ ਹੀ ਪੁਨੀਤ ਬੈਂਸ ਦੇ ਅਗੇਂਸਟ ਹੈ। ਅਸੀਂ ਇਹਨਾਂ ਨੂੰ ਕੋਰਟ 'ਚ ਪੇਸ਼ ਕਰਕੇ ਰਿਮਾਂਡ ਤੇ ਲਿਆ ਵਿਆ। ਇਹਦੇ ਵਿੱਚੋਂ ਇਹਨਾਂ ਦੀ ਅੱਗੇ ਹੋਰ ਇਹਨਾਂ ਦਾ ਪਾਸਟ, ਪਿਛਲੇ 5 ਸਾਲ ਤੋਂ ਜਦੋਂ ਭਗੌੜੇ ਸੀ, ਕਿਹੜੇ-ਕਿਹੜੇ ਬੰਦਿਆਂ ਨਾਲ ਲਿੰਕ ਸੀਗਾ ਤੇ ਕਿਹੜੇ ਬੰਦੇ ਇਹਨਾਂ ਨੂੰ ਪ੍ਰੋਟੈਕਸ਼ਨ ਦੇ ਰਹੇ ਸੀਗੇ, ਉਹ ਵੀ ਅਸੀਂ ਪੜਤਾਲ ਕਰਾਂਗੇ। ਪਲੱਸ ਇਹਦੇ ਨਾਲ ਨਾਲ ਇਹਨਾਂ ਦਾ ਡਰੱਗ ਦੇ ਜਿਹੜਾ ਜੋ ਕਾਰੋਬਾਰ ਚੱਲ ਰਿਹਾ, ਉਹਦੇ ਵਿੱਚ ਕੀ ਲਿੰਕ ਸੀ, ਉਹਦੀ ਵੀ ਅਸੀਂ ਪੜਤਾਲ ਕਰਾਂਗੇ।
ਹਾਂਜੀ, ਇਹ ਜਿਹੜੀ ਇਹ ਪਾਰਟ ਆਫ ਇਨਵੈਸਟੀਗੇਸ਼ਨ ਹੈ, ਵੈਪਨ ਕਿੱਥੋਂ ਆਏ ਤੇ ਹੁਣ ਇਹਨਾਂ ਨੇ ਆਪਦੇ ਗਰੁੱਪ ਦੇ ਮੈਂਬਰ ਨੂੰ ਕਿੱਥੇ ਕਿੱਥੇ, ਕਿਹਨੂੰ ਕਿਹਨੂੰ ਵੈਪਨ ਦਿੱਤਾ ਹੋਇਆ, ਉਹ ਬੰਦਿਆਂ ਨੂੰ ਵੀ ਅਰੈਸਟ ਕਰਾਂਗੇ, ਉਹਨਾਂ ਤੋਂ ਵੈਪਨ ਵੀ ਰਿਕਵਰ ਕਰਾਂਗੇ।
SMZ news ਦੇ ਲਈ ਲੁਧਿਆਣਾ ਤੋਂ ਅਭਿਸ਼ੇਕ ਜਲੋਟਾ ਦੀ ਰਿਪੋਰਟ।